ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੀਸੈਂਟਲੀ ਯੂਨੀਅਨ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਦੇ ਦੁਆਰਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਗਵਰਨਿੰਗ ਬਾਡੀ ਹੈ, ਉਹਦੇ ਵਿੱਚ ਕੁਝ ਬਦਲਾਵ ਲਿਆਏ ਨੇ। ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਪਹਿਲੇ ਇੱਕ ਸੈਨੇਟ ਸੀਗੀ, ਇਕਾਨਵੇਂ ਮੈਂਬਰ ਸੈਨੇਟ, ਤੇ ਉਹਦੇ ਵਿੱਚੋਂ ਇੱਕ ਪੰਦਰਾਂ ਮੈਂਬਰ ਦਾ ਸਿੰਡੀਕੇਟ ਬਣਦਾ ਸੀਗਾ। ਹੁਣ ਜਿਹੜਾ ਲੇਟੈਸਟ ਗਵਰਨਿੰਗ ਰੂਲਸ ਨੇ, ਉਹਨਾਂ ਦੇ ਵਿੱਚ ਇਕੱਤੀ ਇਲੈਕਟਿਡ ਮੈਂਬਰਸ ਮੈਂਬਰਸ ਹੋਣਗੇ ਟੋਟਲ, ਜਿਹਦੇ ਵਿੱਚੋਂ ਕਿ ਅਠਾਰਾਂ ਇਲੈਕਟਿਡ ਹੋਣਗੇ, ਛੇ ਨੋਮੀਨੇਟਿਡ ਤੇ ਸੱਤ ਐਕਸ ਆਫੀਸ਼ੀਓ। ਇਸ ਡਿਸੀਜਨ ਦੇ ਉੱਤੇ ਕਾਫੀ ਚਰਚਾ ਹੋ ਰਹੀ ਹੈ ਪੰਜਾਬ ਦੇ ਵਿੱਚ, ਕੁਝ ਐਜੀਟੇਸ਼ਨਸ ਹੋ ਰਹੀਆਂ ਨੇ, ਕੁਝ ਪ੍ਰੋਜ਼ ਐਂਡ ਕੌਨਸ ਜਿਹੜੇ ਨੇ ਉਹ ਵੀ ਡਿਸਕਸ ਹੋ ਰਹੇ ਨੇ ਤੇ ਚਰਚਾ ਜਿਹੜੀ ਹੈ ਉਹ ਚੰਗੀ ਹੁੰਦੀ ਹੈ। ਹਰ ਚੀਜ਼ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਚਰਚਾ ਦੇ ਨਾਲ ਹੀ ਕੀ ਹੁੰਦਾ ਹੈ ਕਿ ਇੱਕ ਚੰਗਾ ਸਿਸਟਮ ਅੱਗੇ ਉੱਭਰ ਕੇ ਆਉਂਦਾ ਹੈ। ਅਗਰ ਕੋਈ ਨਵੀਂ ਡਿਸੀਜਨ ਦੇ ਵਿੱਚ ਕੋਰਸ ਕਰੈਕਸ਼ਨ ਕਰਨੀ ਹੁੰਦੀ ਹੈ, ਉਸ ਰਸਤੇ ਦੇ ਉੱਤੇ ਵੀ ਗਵਰਨਮੈਂਟ ਚੱਲ ਸਕਦੀ ਹੈ। ਸੋ ਚਰਚਾ ਦੀ ਕੋਈ ਦਿੱਕਤ ਨਹੀਂ। ਮੈਂ ਜੋ ਕਹਿਣਾ ਚਾਹੁੰਦਾ, ਇਹਦੇ ਉੱਤੇ ਕੁਝ ਪੁਆਇੰਟਸ ਬਣਾਉਣੇ ਚਾਹੁੰਦਾ ਜੋ ਕਿ ਮੇਰੇ ਦਿਲ 'ਚ ਹੈ। ਵੈਸੇ ਤੇ ਮੈਂ ਕੋਈ ਐਕਸਪਰਟ ਹੈ ਨਹੀਂ ਇਸ ਮਾਮਲੇ ਦੇ ਵਿੱਚ, ਪਰ ਕੁਝ ਮੇਰੇ ਮੇਰੇ ਸੈਂਟੀਮੈਂਟਸ ਹੈਗੇ ਨੇ ਜੋ ਕਿ ਮੈਂ ਅੱਗੇ ਰੱਖਣੇ ਚਾਹੁੰਦਾ। ਕੋਈ ਵੀ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨ ਹੁੰਦੀ ਹੈ, ਜਿਹੜੀ ਯੂਨੀਵਰਸਿਟੀ ਹੁੰਦੀ ਹੈ, ਉਹਦਾ ਫੋਕਸ ਹੋਣਾ ਚਾਹੀਦਾ ਹੈ on producing high quality academic output. ਹੁਣ high quality of academic output ਦਾ ਕੀ ਹੁੰਦਾ ਹੈ? ਜੋ ਉੱਥੋਂ ਦੀ ਐਲਮਨਾਈ ਹੈ, ਉਹ ਜਿਸ ਤਰੀਕੇ ਦੇ ਨਾਲ ਸੈਟਲਡ ਹੈ, ਉੱਥੋਂ ਪਤਾ ਲੱਗਦਾ ਹੈ। ਜਿਹੜੇ ਉੱਥੋਂ ਦੀ ਬੱਚੇ ਆ ਰਹੇ ਨੇ, ਕਿੰਨੇ ਬੱਚੇ ਕਿਹੜੇ ਕੰਪੀਟੀਟਿਵ ਐਗਜ਼ਾਮਸ ਪਾਸ ਕਰ ਰਹੇ ਨੇ, ਕਿੰਨੇ ਪੇਟੈਂਟਸ ਹੈਗੇ ਨੇ, ਕਿਹੜੇ ਕਿੰਨੇ ਕੁ ਆਈਏਐਸ ਬਣੇ, ਕਿੰਨੇ ਜੱਜ ਬਣੇ ਜਾਂ ਜੁਡੀਸ਼ਰੀ ਦੇ ਵਿੱਚ ਗਏ, ਕਿੰਨਿਆਂ ਨੂੰ ਐਮਐਨਸੀ ਦੇ ਵਿੱਚ ਜੌਬ ਮਿਲੀ, ਕਿੰਨਿਆਂ ਨੇ ਯੂਨੀਕੌਰਨਸ ਕੀਤੇ ਬਣਾਏ, ਕਿੰਨਿਆਂ ਨੇ ਵੱਡੀ ਰਿਸਰਚ ਕੀਤੀ। ਇਹਨਾਂ ਚੀਜ਼ਾਂ ਤੋਂ ਕਿਸੇ ਵੀ ਐਜੂਕੇਸ਼ਨਲ ਇੰਸਟੀਟਿਊਸ਼ਨ ਦੀ ਜਿਹੜੀ ਆਊਟਪੁੱਟ ਹੈ, ਉਹਦਾ ਪਤਾ ਲੱਗਦਾ ਹੈ ਤੇ ਇਸੇ ਪਾਸੇ ਪੂਰਾ ਫੋਕਸ ਹੋਣਾ ਚਾਹੀਦਾ ਹੈ। ਉਸ ਇੰਸਟੀਟਿਊਸ਼ਨ ਨੂੰ ਗਵਰਨ ਕਿੱਦਾਂ ਕੀਤਾ ਜਾ ਸਕਦਾ ਹੈ, ਇਹ ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਹੈ, ਉਹ ਵੀ ਇੰਪੋਰਟੈਂਟ ਹੈ, ਪਰ ਐਡਾ ਇੰਪੋਰਟੈਂਟ ਨਹੀਂ ਹੈ ਜਿੱਦਾਂ ਕਿ ਉੱਥੋਂ ਦੀ ਆਊਟਪੁੱਟ ਇੰਪੋਰਟੈਂਟ ਹੈਗੀ ਹੈ। ਤੇ ਇਸ ਮਾਮਲੇ ਦੇ ਵਿੱਚ ਜੋ ਮੈਂ ਥੋੜਾ ਦੇਖਿਆ ਪੰਜਾਬ ਯੂਨੀਵਰਸਿਟੀ ਨੂੰ, ਕਿਉਂਕਿ ਮੈਂ ਜ਼ੀਰਕਪੁਰ ਚੰਡੀਗੜ੍ਹ ਦੇ ਵਿੱਚ ਰਹਿਣਾ, ਮੈਂ ਦੇਖਿਆ ਕਿ ਇੱਥੇ ਕੁਝ ਇੰਪਰੂਵਮੈਂਟ ਕਰਨ ਦੀ ਜ਼ਰੂਰਤ ਹੈਗੀ ਹੈ। ਪੋਲਿਟਿਕਸ ਕੋਲੋਂ ਅੱਗੇ ਵੱਧ ਕੇ ਯੂਨੀਵਰਸਿਟੀ ਨੂੰ ਆਪਣੀ ਜਿਹੜੀ ਅਕੈਡਮਿਕ ਐਕਸੀਲੈਂਸ ਹੈ, ਉਹਦੇ ਵੱਲ ਧਿਆਨ ਦੇਣਾ, ਉਹਦੀ ਗਵਰਨਿੰਗ ਬਾਡੀ ਨੂੰ ਵੀ ਤੇ ਸਟੂਡੈਂਟਸ ਨੂੰ ਵੀ ਦੇਣਾ ਬਹੁਤ ਜ਼ਰੂਰੀ ਹੈ।
ਮੈਨੂੰ ਐਸਾ ਮਹਿਸੂਸ ਹੁੰਦਾ ਹੈ ਕਿ ਉੱਥੇ ਜਿਹੜੇ ਮੁੰਡੇ ਆਉਂਦੇ ਨੇ, ਉਹ ਜ਼ਿਆਦਾਤਰ ਇੱਕ ਪੋਲੀਟੀਕਲ ਕੈਰੀਅਰ ਨੂੰ ਆਪਣੇ ਦਿਮਾਗ 'ਚ ਲੈ ਕੇ ਆਉਂਦੇ ਨੇ, ਜਿਹਦੇ ਕਾਰਨ ਕਿ ਮੈਨੂੰ ਪਤਾ ਲੱਗਿਆ ਕਿ ਉੱਥੇ ਕੋਈ ਵੀਹ ਔਡ ਸਟੂਡੈਂਟ ਐਕਟਿਵਿਸਟ ਬਾਡੀਜ਼ ਹੈਗੀਆਂ ਨੇ। ਇੱਕ ਯੂਨੀਵਰਸਿਟੀ ਦੇ ਵਿੱਚ ਵੀਹ ਔਡ ਸਟੂਡੈਂਟ ਐਕਟੀਵਿਟੀ ਬਾਡੀਜ਼ ਦੀ ਕੀ ਜ਼ਰੂਰਤ ਹੈ? ਹੁਣ ਦੂਸਰੀ ਗੱਲ ਹੈ, ਜਿਹੜਾ ਇਹ ਸੈਨੇਟ ਦਾ ਉਹਨਾਂ ਨੇ ਬਦਲਾਵ ਕੀਤਾ ਹੈ, ਮੈਂ ਸ਼ੁਰੂ ਤੋਂ ਹੀ ਮੰਨਦਾ, ਮਤਲਬ ਮੇਰੇ ਵਾਸਤੇ ਇਹ ਕਾਫੀ ਮੈਨੂੰ ਔਡ ਲੱਗਦਾ ਸੀਗਾ ਕਿ ਸਾਡੇ ਪੂਰੇ ਸਟੇਟ ਦੇ ਵਿੱਚ ਇੱਕ ਸੌ ਸਤਾਰਾਂ ਐਮ ਐਲ ਏਜ਼ ਨੇ ਪੂਰੀ ਸਟੇਟ ਨੂੰ ਕਰਨ ਵਾਸਤੇ, ਤੇ ਇੱਕ ਯੂਨੀਵਰਸਿਟੀ ਦੇ ਵਿੱਚ ਇਕਾਨਵੇਂ ਸੈਨੇਟ ਮੈਂਬਰਸ, ਐਡੇ ਮੈਂਬਰਸ ਦੀ ਕੀ ਜ਼ਰੂਰਤ ਹੈ? ਅਗਰ ਐਡੇ ਮੈਂਬਰਸ ਹੋਣਗੇ ਤੇ ਆਬਵੀਅਸਲੀ ਉੱਥੋਂ ਦਾ ਜਿਹੜਾ ਗਵਰਨਿੰਗ ਸਿਸਟਮ ਹੈ, ਉਹਦੇ ਵਿੱਚ ਕੋਈ ਲਥਾਰਜੀ ਆਏਗੀ, ਕੁਝ ਪੋਲਿਟਿਕਸ ਆਉਣਗੇ, ਕੁਝ ਡਿਲੇਜ਼ ਆਉਣਗੇ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਸ਼ਾਇਦ ਉਹਨੂੰ ਘੱਟ ਕਰਨ ਦੀ ਜ਼ਰੂਰਤ ਹੈਗੀ ਸੀਗੀ ਤੇ ਉਹ ਉਹਨੇ ਕੀਤਾ ਗਿਆ ਹੈ, ਤੇ ਜਿਹੜਾ ਨਵਾਂ ਸਿਸਟਮ ਹੈਗਾ ਉਹਨੂੰ ਦੇਖਣ ਵਾਸਤੇ ਟਾਈਮ ਦੇਣਾ ਚਾਹੀਦਾ। ਮੈਂ ਫਿਰ ਥੋੜ੍ਹੀ ਹੋਰ ਇਹਦੇ ਉੱਤੇ ਥੋੜ੍ਹੀ ਪੜ੍ਹਾਈ ਕੀਤੀ। ਮੈਂ ਦੇਖਿਆ ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਸਟੇਟ ਯੂਨੀਵਰਸਿਟੀਜ਼ ਨੇ, ਯੂਨੀਵਰਸਿਟੀ ਆਫ ਕੈਲਕਟਾ, ਬੰਬੇ, ਮੈਡਰਾਸ ਵਗੈਰਾ ਜਿਹੜੀਆਂ ਪੁਰਾਣੀਆਂ ਨੇ, ਉਹਨਾਂ ਦੇ ਵਿੱਚ ਇਹ ਸੈਨੇਟ ਦਾ ਸਿਸਟਮ ਹੈਗਾ ਤੇ ਹਰ ਜਗ੍ਹਾ ਉੱਥੇ ਪੋਲੀਟੀਕਲ ਤੇ ਲੀਗਲ ਇਸ਼ੂਜ਼ ਚੱਲ ਰਹੇ ਨੇ। ਕੈਲਕਟਾ ਯੂਨੀਵਰਸਿਟੀ ਨੇ ਆਪਣੇ ਸੈਨੇਟ ਮੈਂਬਰਸ ਨੂੰ ਕੱਟ ਡਾਊਨ ਕਰਕੇ ਇਕਤਾਲੀ ਕਰ ਦਿੱਤਾ ਹੋਇਆ ਹੈ। ਬੰਬੇ ਯੂਨੀਵਰਸਿਟੀ ਦੇ ਵਿੱਚ ਇਸ਼ੂਜ਼ ਚੱਲ ਰਹੇ ਨੇ। ਉਹਦੇ ਬਾਅਦ ਜਿਹੜੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਆਈਆਂ ਨੇ ਇੰਡੀਆ ਦੇ ਵਿੱਚ, ਉੱਥੇ ਇਹ ਸੈਨੇਟ ਦਾ ਸਿਸਟਮ ਉਹਨਾਂ ਨੇ ਕੀਤਾ ਨਹੀਂ। ਆਈ ਆਈ ਟੀਜ਼ ਜਿਹੜੀਆਂ ਨੇ, ਉਹਨਾਂ ਦੇ ਵਾਸਤੇ ਕਾਉਂਸਲ ਹੈਗੀ ਆ ਉਹਨਾਂ ਨੂੰ ਚਲਾਉਣ ਵਾਸਤੇ, ਜਿਹਦਾ ਕਿ ਇੰਚਾਰਜ ਹੈਗਾ Union Minister of H R D, ਤੇ ਜੋ ਕਿ Chairman of the Board of Governors ਹੈਗਾ, ਤੇ ਚੇਅਰਮੈਨ ਯੂ ਜੀ ਸੀ ਤੇ ਤਿੰਨ ਐਮਪੀਜ਼ ਉਹਦੇ ਮੈਂਬਰਸ ਨੇ। ਏਮਸ ਦੀ ਇੱਕ ਆਟੋਨੋਮਸ ਗਵਰਨਿੰਗ ਬਾਡੀ ਹੈਗੀ ਹੈ, ਜੋ ਕਿ Ministry of Health and Family Affairs ਦੇ ਥੱਲੇ ਆਂਦੀ ਹੈ। ਇਹ ਜਿਹੜਾ ਸੈਨੇਟ ਦਾ ਸਿਸਟਮ ਹੈ, ਇਹ ਇੱਕ ਵੈਸਟਰਨ ਸਿਸਟਮ ਹੈ, ਪਰ ਮੈਂ ਦੇਖਿਆ ਕਿ ਉੱਨੀ ਸੌ ਬਾਨਵੇਂ ਤੋਂ ਯੂਨਾਈਟਿਡ ਕਿੰਗਡਮਸ ਦੇ ਵਿੱਚ ਵੀ ਜ਼ਿਆਦਾਤਰ ਉੱਥੋਂ ਦੀਆਂ ਇੰਸਟੀਟਿਊਸ਼ਨਸ ਨੇ ਇੱਕ ਅਕੈਡਮਿਕ ਬੋਰਡ ਬਣਾਤਾ ਹੈ, ਜਿਹਦੇ ਵਿੱਚ ਅਗਰ ਕੋਈ ਸੈਨੇਟ ਹੁੰਦੀ ਹੈ ਤੇ ਉਹ ਸਿਰਫ ਅਕੈਡਮਿਕ ਪਰਪਸਿਸ ਦੇ ਵਾਸਤੇ ਐਡਵਾਈਜ਼ਰੀ ਹੁੰਦੀ ਹੈ ਟੂ the governing body, ਤੇ ਗਵਰਨਿੰਗ ਬਾਡੀ ਹਮੇਸ਼ਾ ਬੋਰਡ ਆਫ ਗਵਰਨਰਸ ਹੁੰਦੀ ਹੈ ਜਾਂ ਕਾਉਂਸਲ ਹੁੰਦੀ ਹੈ। ਯੂ ਐਸ ਏ ਦੇ ਵਿੱਚ ਜ਼ਿਆਦਾਤਰ ਬੋਰਡ ਆਫ ਟਰਸਟੀਜ਼ ਜਾਂ ਰਿਜੈਂਟਸ ਹੈਗੇ ਨੇ, ਤੇ ਜਿਹੜੇ ਸੈਨੇਟਸ ਨੇ ਉਹ ਸਿਰਫ ਅਕੈਡਮਿਕ ਡਿਸੀਜਨਸ ਦੇ ਵਿੱਚ ਐਡਵਾਈਸ ਦਿੰਦੀ ਹੈ, ਕੋਈ ਫਾਈਨੈਂਸ਼ੀਅਲ ਉਹਨਾਂ ਦੇ ਕੋਲ ਪਾਵਰ ਨਹੀਂ ਹੁੰਦੀ ਹੈ। ਸੋ ਅਗਰ ਬਾਕੀ ਜਗ੍ਹਾ ਦੇ ਵਿੱਚ ਤੁਹਾਡਾ ਰਿਫਾਰਮ ਚੱਲ ਰਿਹਾ ਹੈ ਤੇ ਅਗਰ ਅਸੀਂ ਪੰਜਾਬ ਦੇ ਵਿੱਚ ਵੀ ਰਿਫਾਰਮ ਕਰ ਦਾਂਗੇ ਤੇ ਇਹਦੇ ਵਿੱਚ ਕੋਈ ਮੈਨੂੰ ਕੋਈ ਇਸ਼ੂ ਨਹੀਂ ਨਜ਼ਰ ਆਉਂਦਾ। ਹਰ ਚੀਜ਼ ਨੂੰ ਉਸ ਗੱਲ ਦੇ ਉੱਤੇ ਲੈ ਕੇ ਜਾਣਾ ਕਿ ਪੰਜਾਬੀ ਖਤਰੇ 'ਚ ਆ ਗਏ, ਪੰਜਾਬੀਅਤ ਖਤਰੇ 'ਚ ਆ ਗਈ, ਪੰਜਾਬੀ ਕੋਈ ਏਡੇ ਕਮਜ਼ੋਰ ਹੈ ਨਹੀਂ ਕਿ ਇੱਕ ਛੋਟੀ ਜਿਹੀ ਗੱਲ ਦੇ ਪਿੱਛੇ ਉਹਨਾਂ ਦੇ ਉਹਨਾਂ ਦੇ ਉੱਤੇ ਕੋਈ ਖਤਰਾ ਪੈ ਜਾਏਗਾ, ਕਿ ਸਾਡੀ ਆਇਡੈਂਟੀਟੀ ਦੇ ਉੱਤੇ ਕੋਈ ਪ੍ਰੋਬਲਮ ਪੈ ਜਾਏਗਾ, ਕਿ ਸਾਡੀ ਵਜੂਦ ਦੇ ਉੱਤੇ ਕੋਈ ਪ੍ਰੋਬਲਮ ਪੈ ਜਾਏਗਾ, ਕਿ ਜਾਂ ਸਾਨੂੰ ਕੋਈ ਥੱਲੇ ਕਰ ਦੇਗਾ।
ਜਿਹੜੀਆਂ ਇਸ਼ੂ ਸਾਨੂੰ ਥੱਲੇ ਕਰ ਰਹੀਆਂ ਨੇ, ਉਸ ਪਾਸੇ ਸਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ। ਉਹ ਨੇ ਡਰੱਗਸ ਨੇ, ਮਾਈਗ੍ਰੇਸ਼ਨ ਹੈਗੀ ਹੈ, ਲੈਕ ਆਫ ਇੰਪਲੋਇਮੈਂਟ ਹੈਗੀ ਹੈ, ਲੈਕ ਆਫ ਅਕੈਡਮਿਕ ਐਕਸੀਲੈਂਸ ਹੈਗੀ ਹੈ, ਜਿਹੜਾ ਅਸੀਂ ਕੰਪੀਟ ਨਹੀਂ ਕਰ ਸਕਦੇ ਉਹ ਹੈਗੀ ਹੈ, ਜਿਹੜਾ ਸਾਡਾ ਰਿਲੀਜਨ ਦੇ ਵੱਲੋਂ ਸਾਡਾ ਥੋੜ੍ਹਾ ਜਿਹਾ ਝੁਕਾਅ ਉਤਰ ਰਿਹਾ ਹੈ ਉਹ ਉਹ ਹੈਗਾ। ਸੋ ਇਹਨਾਂ ਚੀਜ਼ਾਂ ਦੇ ਬਾਰੇ ਆਪਣੇ ਕਲਚਰ ਤੇ ਆਪਣੀ ਆਇਡੈਂਟੀਟੀ ਨੂੰ ਮੇਨਟੇਨ ਕਰਨ ਦੇ ਵਾਸਤੇ ਸਾਨੂੰ ਅੰਦਰ ਦੇਖਣਾ ਚਾਹੀਦਾ, ਬਾਹਰ ਨਹੀਂ ਕਿ ਕੋਈ ਆ ਕੇ ਸਾਨੂੰ ਕੋਈ ਆ ਕੇ ਸਾਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਐਸਾ ਕੁਝ ਨਹੀਂ ਹੈ, ਕਿਸੇ ਕੋਲ ਟਾਈਮ ਨਹੀਂ ਹੈ ਸਾਨੂੰ ਬਰਬਾਦ ਕਰਨ ਵਾਸਤੇ। ਅਗਰ ਅਸੀਂ ਆਪਣਾ ਅਸੀਂ ਕਮਜ਼ੋਰ ਹੋ ਰਹੇ ਹਾਂ as a community, as a culture, as a religion, ਤੇ ਉਹਦੇ ਵਾਸਤੇ ਸਾਨੂੰ ਇੰਟਰਨਲੀ ਇੰਟਰੋਸਪੈਕਟ ਕਰਨਾ ਬਹੁਤ ਜ਼ਰੂਰੀ ਹੈ। ਹੁਣ ਜਾ ਕੇ ਜਿਹੜੀ ਇਹ ਇਹਨਾਂ ਨੇ ਨਵੀਂ ਬਣਾਈ ਹੈ, ਮੈਂ ਤੇ ਉਹਨੂੰ ਦੇਖ ਕੇ ਮੈਨੂੰ ਕੁਝ ਹੋਰ ਹੀ ਫੀਲ ਹੋ ਰਿਹਾ ਕਿ ਇਹ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਸੈਂਟਰ ਦਾ ਉਹਦੇ ਉੱਤੇ ਕੰਟਰੋਲ ਆ ਜਾਏਗਾ। ਜਿਹੜੇ ਉਹਨਾਂ ਨੇ ਐਕਸ ਆਫੀਸ਼ੀਓ ਮੈਂਬਰਸ ਬਣਾਏ ਨੇ, ਉਹਦੇ 'ਚ ਮੈਂ ਦੇਖ ਰਿਹਾ ਸੀਗਾ Chief Minister Punjab, Chief Justice of Punjab and Haryana High Court, Education Minister of Punjab, Chief Secretary Union Territory of Chandigarh, Education Secretary Union Territory of Chandigarh and Member of Parliament from Chandigarh. ਹੁਣ ਇਹ ਇਸ ਵੇਲੇ ਵੀ ਯੂਨੀਅਨ ਗਵਰਨਮੈਂਟ ਦੀ ਜਾਂ ਨਾ ਚੀਫ ਮਿਨਿਸਟਰ ਯੂਨੀਅਨ ਗਵਰਨਮੈਂਟ ਦੇ ਨਾਲ ਜੁੜਿਆ ਹੋਇਆ ਹੈ, ਓਪੋਜੀਸ਼ਨ ਦਾ ਹੈਗਾ, ਨਾ ਐਜੂਕੇਸ਼ਨ ਮਿਨਿਸਟਰ ਯੂਨੀਅਨ ਗਵਰਨਮੈਂਟ ਦੇ ਨਾਲ ਜੁੜਿਆ ਹੋਇਆ, ਓਪੋਜੀਸ਼ਨ ਦਾ ਹੈਗਾ, ਨਾ ਹੀ ਪੰਜਾਬ ਦਾ ਐਮਪੀ ਜਿਹੜਾ ਉਹ ਜੁੜਿਆ ਹੋਇਆ, ਉਹ ਵੀ ਓਪੋਜੀਸ਼ਨ ਦਾ ਹੈਗਾ। ਸੋ ਮੈਨੂੰ ਤਾਂ ਲੱਗਦਾ ਹੈ ਕਿ ਸੈਂਟਰਲ ਗਵਰਨਮੈਂਟ ਨੇ ਜ਼ਿਆਦਾ delegation of responsibility and authority ਜਿਹੜੀ ਹੈ ਉਹ ਲੋਕਲ ਲੈਵਲ ਦੇ ਉੱਤੇ ਦੇ ਦਿੱਤੀ ਹੈ ਤੇ ਆਪਣਾ ਜਿਹੜਾ ਹੋਲਡ ਹੈ ਉਹਨੂੰ ਘੱਟ ਕਰ ਦਿੱਤਾ। ਸੋ ਫਿਰ ਅਸੀਂ ਕਾਹਦੇ ਵਾਸਤੇ ਇਸ ਚੀਜ਼ ਦੇ ਵਿੱਚ ਲੜਾਈ ਦੇ ਵਿੱਚ ਪਏ ਹੋਏ ਹਾਂ? ਸੋ ਮੈਨੂੰ ਇਹ ਲੱਗਦਾ, ਚਲੋ ਠੀਕ ਹੈ, ਡਿਸਕਸ਼ਨ ਹੋਣੀ ਚਾਹੀਦੀ ਹੈ, ਕੋਈ ਮਿਡ ਕੋਰਸ ਕਰੈਕਸ਼ਨਸ ਲੈ ਕੇ ਆਉਣੀਆਂ ਨੇ ਤੇ ਲੈ ਕੇ ਆਉਣੀਆਂ ਚਾਹੀਦੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਬਣਾਉਣ ਦੀ ਕੋਈ ਜ਼ਰੂਰਤ ਹੈ। ਅਗਰ ਅਸੀਂ ਕੋਈ ਇਸ਼ੂ ਬਣਾਉਣਾ ਹੈ ਤੇ ਅਸੀਂ ਇਹ ਬਣਾਈਏ ਕਿ ਅਸੀਂ ਆਪਣੇ ਵਾਈਸ ਚਾਂਸਲਰ ਦੇ ਹੱਥ ਜਿਹੜੇ ਨੇ ਉਹਨਾਂ ਨੂੰ ਮਜ਼ਬੂਤ ਕਰੀਏ ਤੇ ਇਸ ਤਰੀਕੇ ਦੇ ਨਾਲ ਇਸ ਇਸ ਪੁਰਾਣੀ ਯੂਨੀਵਰਸਿਟੀ ਨੂੰ ਸਟੇਅਰ ਕਰੀਏ ਕਿ ਇਹ ਪੂਰੇ ਦੇਸ਼ ਦੀ ਸਭ ਤੋਂ ਐਕਸੀਲੈਂਟ ਯੂਨੀਵਰਸਿਟੀ ਬਣ ਜਾਏ। ਮੈਕਸਿਮਮ ਅਕੈਡਮਿਕ ਬ੍ਰਿਲੀਅੰਸ ਜਿਹੜੀ ਹੈ ਉਹ ਇੱਥੋਂ ਆਉਣੀ ਚਾਹੀਦੀ ਹੈ, in the field of sports, in the field of business, in the field of economy, in the field of science, in the field of academics. ਹਰ ਚੀਜ਼ ਦੇ ਵਿੱਚ ਸਾਡੀ ਐਕਸੀਲੈਂਸ ਹੈ, ਕਿਉਂਕਿ ਉਹਦੇ ਨਾਲ ਹੀ ਵਜੂਦ ਬਣਦਾ ਹੈ। ਸੋ ਆਪਾਂ ਇਸ ਗੱਲ ਨੂੰ ਬਹੁਤ ਜ਼ਿਆਦਾ ਛੇੜਨ ਤੋਂ ਨੂੰ ਛੱਡੀਏ ਤੇ ਜਿਹੜਾ ਸਾਡਾ ਫੋਕਸ ਦਾ ਪੁਆਇੰਟ ਹੈਗਾ, ਜਿਸ ਦਰ ਸਾਨੂੰ ਫੋਕਸ ਕਰਨਾ ਚਾਹੀਦਾ ਹੈ, ਉਸ ਪਾਸੇ ਆਪਣਾ ਧਿਆਨ ਦਈਏ। ਮੇਰਾ ਤੇ ਇਹ ਵਿਚਾਰ ਹੈ। ਬਾਕੀ ਬਾਕੀ ਲੋਕ ਜਿਹੜੇ ਨੇ ਮੇਰੇ ਕੋਲੋਂ ਜ਼ਿਆਦਾ ਸਮਝਦਾਰ ਨੇ ਤੇ ਉਹਨਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੈ, ਉਹ ਆਪਣੇ ਵਿਚਾਰ ਜ਼ਰੂਰ ਪੇਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।